ਹੋਰੀ ਦੇ ਅਮਰ ਰਹੇ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ। ਕਿਸਾਨਾਂ ਵੱਲੋਂ ਮਨਾਇਆ ਗਿਆ ਕਾਲਾ ਦਿਵਸ, ਪੁਤਲੇ ਫੂਕ ਕੀਤਾ ਗਿਆ ਪ੍ਰਦਰਸ਼ਨ। ਕਿਸਾਨਾਂ ਵੱਲੋਂ ਅੱਜ ਕਾਲਾ ਦਿਵਸ ਮਨਾਉਂਦੇ ਹੋਏ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਗੁਰਦਾਸਪੁਰ ਦੇ ਬਟਾਲਾ ਸ਼ਹਿਰ 'ਚ ਇੱਕ ਰੋਸ ਮਾਰਚ ਕੀਤਾ ਗਿਆ। ਉੱਥੇ ਕਿਸਾਨ ਅੰਦੋਲਨ 'ਚ ਮਾਰੇ ਗਏ ਨੌਜਵਾਨ ਨੂੰ ਜਿੱਥੇ ਸ਼ਰਧਾਂਜਲੀ ਦਿੱਤੀ ਗਈ, ਉੱਥੇ ਹੀ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉੱਥੇ ਕਿਸਾਨਾਂ ਵੱਲੋਂ ਰੋਸ ਵਜੋਂ ਮੁੱਖ ਮੰਤਰੀ ਹਰਿਆਣਾ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਗਏ।
ਲੜਾਈ ਉਦੋਂ ਤੱਕ ਚੱਲੇਗੀ ਜਿੰਨਾ ਤੱਕ ਜਿੰਨਾ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ। ਸੰਵਿਧਾਨ ਵਾਲੇ, ਇਨਸਾਨੀਅਤ ਵਾਲੇ ਹੱਕ ਨਹੀਂ ਦਿੰਦੇ। ਇੱਕ ਜਾਨਵਰ ਨੂੰ ਸੋਟੀ ਮਾਰਨ ਤੇ ਪਰਚਾ ਹੁੰਦਾ ਹੈ, ਇੱਥੇ ਜਿਹੜੇ ਇਨਸਾਨਾਂ ਨੂੰ ਗੋਲੀ ਮਾਰ ਕੇ ਮਾਰਤਾ ਹੈ ਔਰ ਉਹਨਾਂ ਨੂੰ ਕਹਿ ਰਹੇ ਨੇ ਕਿ ਚਲੋ ਉਹ ਸੀਐਮ ਆ, ਗ੍ਰਹਿ ਮੰਤਰੀ ਆ, ਪਰ ਹੈ ਤੇ ਉਹ ਕਾਤਲ ਆ। ਇਹਨਾਂ ਕਾਤਲਾਂ ਦੇ ਉੱਤੇ ਪਰਚਾ ਜਿੰਨਾ ਚਿਰ ਨਹੀਂ ਹੁੰਦਾ, ਓਨਾ ਚਿਰ ਅੰਦੋਲਨ ਨਹੀਂ ਖਤਮ ਹੋਏਗਾ। ਲੰਮਾ ਚੱਲੇ, ਛੋਟਾ ਚੱਲੇ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਇਹਨਾਂ ਨੂੰ ਸਜ਼ਾ ਦਵਾ ਕੇ ਹੀ ਰਵਾਂਗੇ ਔਰ ਗਾਂਹ ਤੋਂ ਇਹ ਕਿਸੇ ਇਨਸਾਨ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰਨ। ਕੁਝ ਇਹ ਨਹੀਂ ਹੈ ਕਿ ਉੱਥੇ ਉਹ ਕਿਸਾਨ ਮਰਿਆ ਹੈ ਜਾਂ ਇਹ ਕਿਸੇ ਨੂੰ ਕਿਸਾਨ ਕਹਿ ਦਿੰਦੇ, ਕਿਸੇ ਨੂੰ ਮਜ਼ਦੂਰ ਕਹਿ ਦਿੰਦੇ, ਕਿਸੇ ਨੂੰ ਮੁਲਾਜ਼ਮ ਕਹਿ ਦਿੰਦੇ, ਕਿਸੇ ਨੂੰ ਸਿੱਖ, ਕਿਸੇ ਨੂੰ, ਹੈ ਤੇ ਸਾਰੇ ਇਨਸਾਨ। ਮਾਰਿਆ ਤੇ ਇਹਨਾਂ ਇੱਕ ਇਨਸਾਨ ਆ, ਉਹ ਵੀ ਉਹ ਇਨਸਾਨ ਜਿਹੜਾ ਇਹਨਾਂ ਦੇ ਰਾਜ 'ਚ ਰਹਿੰਦਾ ਹੈ। ਇਹ ਇਸ ਟਾਈਮ ਮੋਦੀ ਰਾਜਾ ਹੈ ਸਾਡੇ ਦੇਸ਼ ਦਾ ਔਰ ਇਹਦੇ ਰਾਜ 'ਚ ਰਹਿੰਦੇ ਨੂੰ ਉਹ ਰਾਜਾ ਖੁਦ ਹੀ ਮਾਰ ਰਿਹਾ ਹੈ। ਇਹ ਤੋਂ ਦੱਸੋ ਹੋਰ ਮਾੜੇ ਹਾਲਾਤ ਕੀ ਹੋ ਸਕਦੇ?
ਦੇਖੋ, ਗੱਲ ਇਹ ਆ ਕਿ ਭਾਜਪਾ ਦੀ ਡਬਲ ਇੰਜਣ ਦੀ ਜਿਹੜੀ ਸਰਕਾਰ ਆ, ਉਹ ਉਸ ਰਸਤੇ ਤੇ ਚੱਲ ਰਹੀ ਆ ਜਿਸ ਰਸਤੇ ਤੇ ਚੱਲਦਿਆਂ ਸੰਵਿਧਾਨ, ਸੰਵਿਧਾਨਿਕ ਹੱਕਾਂ ਦਾ ਖਾਤਮਾ ਕੀਤਾ ਜਾ ਰਿਹਾ। ਇਹ ਸਾਡਾ ਜਮਹੂਰੀ ਹੱਕ ਆ ਸਾਰੇ ਭਾਰਤੀ ਲੋਕਾਂ ਦਾ ਕਿ ਅਸੀਂ ਕਿਸੇ ਵੀ ਸਟੇਟ 'ਤੇ ਜਾ ਸਕਦੇ ਆ, ਆਪਣੀ ਰਾਜਧਾਨੀ ਦਿੱਲੀ 'ਚ ਜਾ ਸਕਦੇ ਆ। ਪਰ ਜੋ ਕੁਛ ਹਰਿਆਣੇ ਦੀ ਸਰਕਾਰ ਨੇ ਕੀਤਾ ਆ ਔਰ ਪਿਛਲੇ ਦਸ ਬਾਰਾਂ ਦਿਨ ਤੋਂ ਕਿਸਾਨਾਂ ਨੂੰ ਰੋਕਿਆ ਹੋਇਆ ਆ, ਉਹ ਬਿਲਕੁਲ ਸੰਵਿਧਾਨਿਕ ਵਿਰੋਧੀ ਆ। ਔਰ ਅਸੀਂ ਅੱਜ ਜਿਹੜਾ ਇਹ ਰੋਸ ਦਿਵਸ, ਕਾਲਾ ਦਿਨ ਮਨਾ ਰਹੇ ਆ, ਉਹਦੇ 'ਚ ਮੰਗ ਕਰਦੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆ, ਉਹ ਇਕੱਲੇ ਬਿਆਨ ਨਾ ਦਵੇ, ਉਹ ਖੱਟੜ ਦੇ ਖਿਲਾਫ ਪਰਚਾ ਦਰਜ ਕਰੇ, ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਖਿਲਾਫ ਪਰਚਾ ਦਰਜ ਕਰੇ, ਐਸਪੀ ਅੰਬਾਲੇ ਦੇ ਖਿਲਾਫ ਪਰਚਾ ਦਰਜ ਕਰੇ। ਲੇਕਿਨ ਹਾਲੇ ਤੱਕ ਜਿਹੜਾ ਉਹ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਤੇ ਮਜ਼ਦੂਰ ਜਥੇਬੰਦੀਆਂ ਨੇ ਬਕਾਇਦਾ ਜਿਹੜਾ ਇੱਕ ਲੰਬਾ ਪ੍ਰੋਗਰਾਮ ਤੈਅ ਕੀਤਾ ਆ, ਹਰ ਹਾਲਤ ਦੇ ਵਿੱਚ ਪਰਚਾ ਦਰਜ ਕਰਾਇਆ ਜਾਵੇਗਾ ਔਰ ਹਲ ਹਰ ਹਾਲਤ ਦੇ ਵਿੱਚ ਜਿਹੜਾ ਸਾਡਾ ਸੰਵਿਧਾਨਿਕ ਹੱਕ ਆ ਦਿੱਲੀ ਜਾਣ ਦਾ, ਉਹਨੂੰ ਉਹਦੀ ਰਾਖੀ ਕੀਤੀ ਜਾਵੇਗੀ। ਇਸ ਕਰਕੇ ਅਸੀਂ ਅੱਜ ਕਾਲੇ ਦਿਵਸ ਤੇ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਿਹੜਾ ਫੌਰੀ ਇਹ ਪਰਚੇ ਦਰਜ ਕਰੇ।